ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਾਂਦੇ ਸੀ। ਵੇਈ 'ਚ ਇਸ਼ਨਾਨ ਕਰਕੇ ਬਾਹਰ ਆਣ ਕੇ ਸਤਿਗੁਰਾਂ ਨੇ ਰੱਬੀ ਇਬਾਦਤ ਦੇ ਵਿੱਚ ਜੁੜਨਾ। ਹਰ ਰੋਜ਼ ਦੀ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਉਹਨਾਂ ਦਾ ਇੱਕ ਸੇਵਕ ਗਏ ਨੇ। ਮੋਦੀ ਖਾਨ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਉਹਨਾਂ ਦਾ ਨੌਕਰ ਵੇਈ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਗਏ। ਨੌਕਰ ਨੂੰ ਸਤਿਗੁਰਾਂ ਨੇ ਕੱਪੜੇ ਫੜਾਏ ਹੈ, ਆਪ ਮਹਾਰਾਜ ਨੇ ਵੇਈ ਦੇ ਵਿੱਚ ਟੁੱਬੀ ਮਾਰੀ। ਟੁੱਬੀ ਮਾਰਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਵਾਪਸ ਨਹੀਂ ਆਏ। ਉਸ ਨੌਕਰ ਨੇ ਉਡੀਕਿਆ, ਥੋੜਾ ਸਮਾਂ ਉਡੀਕਿਆ, ਜ਼ਿਆਦਾ ਉਡੀਕਿਆ, ਇੱਧਰ ਉੱਧਰ ਤੁਰ ਫਿਰ ਕੇ ਵੇਖਣ ਦਾ ਯਤਨ ਕੀਤਾ। ਇੰਨਾ ਚਿਰ ਨੂੰ ਦਿਨ ਦਾ ਚੜ੍ਹਾਅ ਹੋ ਗਿਆ। ਉਹਨੇ ਵੇਖਿਆ ਗੁਰੂ ਨਾਨਕ ਸਾਹਿਬ ਆਏ ਨਹੀਂ, ਤੇ ਉਹ ਜਿਹੜਾ ਨੌਕਰ ਸੀ ਫਿਰ ਦੌੜਿਆ ਹੋਇਆ ਜਾ ਕੇ ਬੇਬੇ ਨਾਨਕੀ ਤੇ ਨਵਾਬ ਦੌਲਤ ਖਾਨ ਲੋਧੀ ਨੂੰ ਖਬਰ ਦਿੰਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਹਰ ਰੋਜ਼ ਦੀ ਤਰ੍ਹਾਂ ਵੇਈ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਤੇ ਗਏ, ਲੇਕਿਨ ਪਰਤ ਕੇ ਵਾਪਸ ਨਹੀਂ ਆਏ। ਸਾਰੇ ਸੁਲਤਾਨਪੁਰ ਵਾਸੀਆਂ ਨੂੰ ਇਸ ਗੱਲ ਦਾ ਪਤਾ ਲੱਗਾ, ਭਾਜੜ ਪੈ ਗਈ। ਦੌਲਤ ਖਾਂ ਆਪ ਘੋੜੇ ਤੇ ਸਵਾਰ ਹੋ ਕੇ ਵੇਈ ਦੇ ਕੰਢੇ ਦੇ ਉੱਪਰ ਆਇਆ। ਗੋਤੇਖੋਰ ਸੱਦੇ ਗਏ, ਉਹਨਾਂ ਨੇ ਡੁਬਕੀਆਂ ਲਾ ਲਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲੱਭਣ ਦਾ ਜਿਹੜਾ ਸੀ ਉਹ ਯਤਨ ਕੀਤਾ। ਜਾਲ ਸੁੱਟ ਕੇ ਉਹ ਵੇਈ ਨਦੀ ਵਿੱਚ ਵੇਖੇ ਗਏ, ਪਰ ਕਿਧਰਿਓਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਪਤਾ ਨਾ ਲੱਗ ਸਕਿਆ। ਸਮਝਣ ਵਾਲਿਆਂ ਨੇ ਸਮਝਿਆ ਗੁਰੂ ਨਾਨਕ ਸਾਹਿਬ ਡੁੱਬ ਗਏ ਹੈ। ਉਹ ਜਿਹੜੇ ਗਰੀਬ ਗੁਰਬੇ ਲੋਕ ਸਨ, ਜਿਨ੍ਹਾਂ ਦੇ ਵਾਸਤੇ ਗੁਰੂ ਨਾਨਕ ਸਾਹਿਬ ਇੱਕ ਮਸੀਹਾ ਸੀ, ਉਹ ਨਾਲੇ ਰੋਂਦੇ ਪਏ ਹੈ, ਨਾਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲੱਭਦੇ ਪਏ ਹੈ। ਤੇ ਫਿਰ ਆਖਰਕਾਰ ਸਾਰਾ ਦਿਨ ਲੱਭਣ ਤੋਂ ਬਾਅਦ ਥੱਕ ਹਾਰ ਕੇ ਬੇਬੇ ਨਾਨਕੀ ਦੇ ਘਰ ਵਿੱਚ ਆ ਜਾਂਦੇ ਹੈ। ਹੁਣ ਪਿੰਡ ਦੀਆਂ ਔਰਤਾਂ ਜਿਹੜੀਆਂ ਸਹੀ, ਉਹ ਆਣ ਕੇ ਬੇਬੇ ਨਾਨਕੀ ਨੂੰ ਦਲਾਸਾ ਜਿਹਾ ਦਿੰਦੀਆਂ ਨੇ, ਦੇਖ ਹੁਣ ਤੇਰੀ ਸਾਰੀ ਜ਼ਿੰਮੇਵਾਰੀ ਹੈ, ਨਾਨਕ ਇਸ ਦੁਨੀਆ ਤੇ ਨਹੀਂ ਰਿਹਾ। ਬੇਬੇ ਨਾਨਕੀ ਜੀ ਦੇ ਚਿਹਰੇ ਦੇ ਉੱਪਰ ਉਹੀ ਖੜਾਓ ਹੈ, ਉਹੀ ਪ੍ਰਸੰਨਤਾ ਹੈ, ਉਹੀ ਚੜ੍ਹਦੀ ਕਲਾ ਹੈ। ਸਾਰਾ ਸ਼ਹਿਰ ਰੋ ਰਿਹਾ ਸੀ, ਲੇਕਿਨ ਬੇਬੇ ਨਾਨਕੀ ਜਿਹੜੇ ਸਨ ਉਹ ਪ੍ਰਸੰਨ ਸਨ। ਉਹਨਾਂ ਦੇ ਅੱਖਾਂ ਦੇ ਵਿੱਚੋਂ ਕੋਈ ਹੰਝੂ ਨਹੀਂ ਆਇਆ, ਬਲਕਿ ਦਿਲਾਸਾ ਦਿੱਤਾ, ਕਹਿਣ ਲੱਗੇ ਤੁਸੀਂ ਘਬਰਾਓ ਨਾ, ਜਿਹੜਾ ਨਾਨਕ ਦੁਨੀਆ ਨੂੰ ਤਾਰਨ ਵਾਸਤੇ ਆਇਆ ਉਹ ਕਦੇ ਆਪ ਡੁੱਬ ਨਹੀਂ ਸਕਦਾ। ਦੂਸਰਾ ਦਿਨ ਚੜ੍ਹਿਆ। ਦੂਸਰੇ ਦਿਨ ਵੀ ਸ਼ਹਿਰ ਦੇ ਸਾਰੇ ਲੋਕਾਂ ਨੇ ਵੇਈ ਨਦੀ ਦੇ ਕੰਢੇ ਦੇ ਉੱਪਰ ਜਾ ਕੇ ਲੱਭਣ ਦਾ ਯਤਨ ਕੀਤਾ, ਕਿਧਰਿਓਂ ਗੁਰੂ ਨਾਨਕ ਸਾਹਿਬ ਮਹਾਰਾਜ ਲੱਭੇ ਨਹੀਂ। ਇੰਨਾ ਚਿਰ ਨੂੰ ਭਾਈਆ ਜੈ ਰਾਮ ਜੀ ਨੇ ਇਹ ਖਬਰ ਬਟਾਲੇ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਦੇ ਸਹੁਰੇ ਪਰਿਵਾਰ ਦੇ ਵਿੱਚ ਵੀ ਭੇਜ ਦਿੱਤੀ। ਮੂਲ ਚੰਦ ਤੇ ਚੰਦੋ ਰਾਣੀ ਵੀ ਦੌੜੇ ਆਏ, ਗੁਰੂ ਨਾਨਕ ਸਾਹਿਬ ਕਿੱਥੇ ਗਏ? ਦੂਸਰੇ ਦਿਨ ਵੀ ਸਾਰਾ ਦਿਨ ਲੱਭਣ ਤੋਂ ਬਾਅਦ ਸ਼ਾਮ ਨੂੰ ਸਾਰੇ ਲੋਕ ਆਣ ਕੇ ਬੈਠ ਗਏ। 2 ਦਿਨ ਹੋ ਗਏ ਐ, ਹੁਣ ਸੁਲਤਾਨਪੁਰ ਦੇ ਲੋਕਾਂ ਨੇ ਨਾ ਕੁਝ ਖਾਧਾ ਏ, ਨਾ ਕਿਸੇ ਦੇ ਘਰ ਵਿੱਚ ਕੋਈ ਚੁੱਲ੍ਹਾ ਬਲਿਆ ਹੈ। ਤੀਸਰੇ ਦਿਨ ਦਾ ਅੰਮ੍ਰਿਤ ਵੇਲਾ ਹੋਇਆ, ਫੇਰ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ। ਉਹਨਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅੱਗੋਂ ਆਉਂਦਿਆਂ ਤੱਕਿਆ। ਕਮਾਲ ਦੀ ਗੱਲ ਹੈ, ਜਿੱਥੋਂ ਗੁਰੂ ਨਾਨਕ ਸਾਹਿਬ ਵੇਈ ਦੇ ਵਿੱਚ ਪ੍ਰਵੇਸ਼ ਕੀਤੇ ਸੀ, ਉਹਦੇ ਤੋਂ ਚੜ੍ਹਦੇ ਪਾਸੇ ਗੁਰੂ ਨਾਨਕ ਸਾਹਿਬ ਵੇਈ ਦੇ ਵਿੱਚੋਂ ਬਾਹਰ ਆਏ ਹੈ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ, ਜੇ ਬੰਦਾ ਰੁੜ ਜਾਏ ਉਹ ਲਹਿੰਦੇ ਪਾਸਿਓਂ ਆਉਂਦਾ ਏ, ਗੁਰੂ ਨਾਨਕ ਸਾਹਿਬ ਚੜ੍ਹਦੇ ਵਾਲੇ ਪਾਸਿਓਂ ਆ ਰਹੇ। ਮਹਾਰਾਜ ਦੱਸਣਾ ਚਾਹੁੰਦੇ ਸੀ, ਇਹ ਮਤਾ ਸੋਚਿਓ ਕੋਈ ਰੁੜ ਗਿਆ ਹੋਏਗਾ ਨਾਨਕ। ਮਹਾਰਾਜ ਚੜ੍ਹਦੇ ਪਾਸਿਓਂ ਪ੍ਰਗਟ ਹੋਏ। ਅੱਜ ਕੱਲ੍ਹ ਉੱਥੇ ਗੁਰਦੁਆਰਾ ਸੰਤ ਘਾਟ ਸਾਹਿਬ ਬਣਿਆ ਹੋਇਆ ਹੈ। ਮਹਾਰਾਜ ਜੀ ਨੂੰ ਆਉਂਦਿਆਂ ਸੁਲਤਾਨਪੁਰ ਦੇ ਲੋਕਾਂ ਨੇ ਤੱਕਿਆ। ਉਹਨਾਂ ਜਾ ਕੇ ਬੇਬੇ ਨਾਨਕੀ ਨੂੰ ਖਬਰ ਦਿੱਤੀ, ਨਾਨਕੀ ਤੇਰਾ ਵਿਸ਼ਵਾਸ ਜਿੱਤ ਗਿਆ, ਅਸੀਂ ਸਾਰੇ ਹਾਰ ਗਏ, ਤੇਰਾ ਵਿਸ਼ਵਾਸ ਡੋਲ ਨਹੀਂ ਸਕਿਆ। ਸੱਚਮੁੱਚ ਗੁਰੂ ਨਾਨਕ ਸਾਹਿਬ ਮਹਾਰਾਜ ਵੇਈ ਦੇ ਵਿੱਚੋਂ ਪ੍ਰਗਟ ਹੋ ਗਏ। ਗੁਰੂ ਨਾਨਕ ਸਾਹਿਬ ਮਹਾਰਾਜ 3 ਦਿਨ ਕਿੱਥੇ ਰਹੇ, ਇਹਦੇ ਬਾਰੇ ਵੱਖ-ਵੱਖ ਵਿਦਵਾਨ ਲਿਖਦੇ ਐ। ਭਾਈ ਗੁਰਦਾਸ ਸਾਹਿਬ ਜੀ ਨੇ ਬੜਾ ਪਿਆਰਾ ਲਿਖਿਆ, ਉਹ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਹਿਲਾਂ Akal ਪੁਰਖ ਵਾਹਿਗੁਰੂ ਦੇ ਘਰ ਵਿੱਚੋਂ ਬਖਸ਼ਿਸ਼ ਪ੍ਰਾਪਤ ਕੀਤੀ ਹੈ। ਪਹਿਲੋਂ ਪਾਇਆ ਬਾਬੇ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਨ ਆਈ, ਬਾਬਾ ਪੈਂਦਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ। ਗੁਰੂ ਨਾਨਕ ਸਾਹਿਬ ਮਹਾਰਾਜ, ਭਾਈ ਗੁਰਦਾਸ ਜੀ ਕਹਿੰਦੇ ਸੱਚਖੰਡ ਦੇ ਵਿੱਚ ਭਾਵ Akal ਪੁਰਖ ਵਾਹਿਗੁਰੂ ਦੇ ਕੋਲ ਹੈ। ਸਾਡੀਆਂ ਜਨਮ ਸਾਖੀਆਂ ਲਿਖਦੀਆਂ, Akal ਪੁਰਖ ਵਾਹਿਗੁਰੂ ਨੇ ਇੱਕ ਨਾਮ ਦਾ ਪਿਆਲਾ ਦਿੱਤਾ ਹੈ, ਕਿਹਾ ਨਾਨਕ ਇਸ ਨਾਮ ਦੇ ਪਿਆਲੇ ਨੂੰ ਛਕ ਲੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਹੁਕਮ ਮੰਨਦਿਆਂ ਹੋਇਆਂ ਉਸ ਨਾਮ ਦੇ ਪਿਆਲੇ ਨੂੰ ਪੀਤਾ ਹੈ। Akal ਪੁਰਖ ਵਾਹਿਗੁਰੂ ਨੇ ਕਿਹਾ, ਨਾਨਕ ਤੂੰ ਮੇਰੇ ਹੁਕਮ ਨੂੰ ਪਛਾਣਿਆ ਹੈ, ਇਸ ਕਰਕੇ ਅੱਜ ਤੋਂ ਬਾਅਦ ਜਿਹਦੇ ਉੱਪਰ ਤੇਰੀ ਨਜ਼ਰ, ਉਹਦੇ ਉੱਪਰ ਮੇਰੀ ਨਜ਼ਰ ਹੈ। ਜਿਹਨੂੰ ਤੂੰ ਬਖਸ਼ਿਆ, ਉਹਨੂੰ ਅਸਾਂ ਨੇ ਬਖਸ਼ਿਆ। ਜਾ ਸੰਸਾਰ ਦੇ ਉੱਪਰ ਜਾ ਕੇ ਮੇਰਾ ਨਾਮ ਜਪ ਤੇ ਦੁਨੀਆ ਨੂੰ ਜਪਾ। ਨਾਲੇ Akal ਪੁਰਖ ਵਾਹਿਗੁਰੂ ਨੇ ਇੱਥੋਂ ਤੱਕ ਕਹਿ ਦਿੱਤਾ, ਨਾਨਕ ਮੇਰਾ ਨਾਂ ਪਾਰਬ੍ਰਹਮ ਪਰਮੇਸ਼ਰ ਹੈ, ਤੇਰਾ ਨਾਂ ਗੁਰ ਪਰਮੇਸ਼ਰ ਹੈ। ਤੈਨੂੰ ਗੁਰ ਪਰਮੇਸ਼ਰ, ਗੁਰ ਪਰਮੇਸ਼ਰ ਦਾ ਭਾਵ ਜਿੰਨਾ ਸਮਾਂ ਇਹ ਦਿਸਦਾ ਹੋਇਆ ਸੰਸਾਰ ਹੈ, ਇਹਦਾ ਗੁਰੂ ਤੂੰ ਹੀ ਹੈ। ਤੈਨੂੰ ਗੁਰ ਪਰਮੇਸ਼ਰ ਦੀ ਉਪਾਧੀ ਦੇ ਕੇ ਮੈਂ ਸੰਸਾਰ ਦੇ ਉੱਪਰ ਭੇਜਦਾ ਹਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਨੂੰ ਤਿੰਨ ਬਖਸ਼ਿਸ਼ਾਂ ਦਿੱਤੀਆਂ। ਕਿਹੜੀ ਬਖਸ਼ਿਸ਼? ਪਹਿਲੀ ਨੌ ਨਿਧ। ਨੌ ਨਿਧ ਦਾ ਅਰਥ ਹੈ ਤਾਕਤ, ਨਵ ਨਿਧੀ 18 ਸਿੱਧੀ। ਉਹਨਾਂ ਤਾਕਤਾਂ ਦੇ ਬਾਰੇ ਕਿਹਾ ਜਾਂਦਾ ਹੈ, ਕਹਿੰਦੇ ਕਿਸੇ ਪੈਗੰਬਰ ਦੇ ਕੋਲ ਇੱਕ ਤਾਕਤ ਸੀ, ਕਿਸੇ ਕੋਲ ਤਿੰਨ ਸੀ, ਕਿਸੇ ਕੋਲ ਸੱਤ ਸੀ। ਭਾਰਤ ਦੇ ਦੋ ਵੱਡੇ ਅਵਤਾਰਾਂ ਦੇ ਬਾਰੇ ਮੰਨਿਆ ਜਾਂਦਾ ਹੈ, ਸ਼੍ਰੀ ਰਾਮਚੰਦਰ ਜੀ ਦੇ ਕੋਲ 14 ਹੈ, ਸ਼੍ਰੀ ਕ੍ਰਿਸ਼ਨ ਜੀ ਦੇ ਕੋਲ 16 ਹੈ। ਪਰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਰਥਾਏ ਕਿਹਾ, ਅਨੰਤ ਕਲਾ ਲੈ ਠਾਕੁਰ ਚੜਿਆ। ਅਨੰਤ ਦੀ ਗਿਣਤੀ ਕੋਈ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਪਰਮਾਤਮਾ ਨੇ ਨੌ ਨਿਧ ਭਾਵ ਸਾਰੀਆਂ ਤਾਕਤਾਂ ਦਿੱਤੀਆਂ। ਨਾਮ Akal ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਨਾਮ ਦੀ ਦਾਤ ਦਿੱਤੀ ਹੈ। ਜਿੰਨੇ ਪੈਗੰਬਰ ਧਰਤੀ ਤੇ ਆਏ, ਉਹਨਾਂ ਨੇ ਅਸਲ ਵਿੱਚ ਇਹੀ ਕਿਹਾ, ਕਹਿੰਦੇ ਸਾਡਾ ਨਾਮ ਜਪੋ, ਅਸੀਂ ਤੁਹਾਨੂੰ ਰੱਬ ਦੇ ਘਰੋਂ ਪਾਸ ਕਰਾ ਦਿਆਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਗੱਲ ਦਾ ਜ਼ਿਕਰ ਕੀਤਾ ਆਪਣੀ ਪਾਵਨ ਗੁਰਬਾਣੀ ਅੰਦਰ। ਉਹ ਕਹਿੰਦੇ ਸਭ ਤੇ ਆਪਣਾ ਨਾਮ ਜਪਾਇਓ, ਸਤਨਾਮ ਕਾਹੂ ਨਾ ਦ੍ਰਿੜਾਇਓ। ਸਾਰਿਆਂ ਨੇ ਕਿਹਾ ਵੀ ਸਾਡੇ ਨਾਲ ਜੁੜੋ, ਰੱਬ ਨਾਲ ਕਿਸੇ ਨੇ ਨਹੀਂ ਜੋੜਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਨ ਜਿਹੜੇ ਪਰਮਾਤਮਾ ਦੇ ਘਰ ਵਿੱਚੋਂ ਨਾਮ ਦੀ ਦਾਤ ਲੈ ਕੇ ਆਏ ਹੈ, ਉਹਨਾਂ ਨੇ ਪਰਮਾਤਮਾ ਨਾਲ ਜੋੜਿਆ। ਤੇ ਤੀਸਰੀ ਦਾਤ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖੁਦ ਮੰਗ ਕੇ ਲਈ, ਰੱਬ ਜੀ ਜਿੰਨੇ ਅਵਤਾਰ ਗਏ ਉਹ ਧਰਤੀ ਤੇ ਜਾ ਕੇ ਭੁੱਲ ਗਏ, ਉਹਨਾਂ ਨੇ ਆਪਣਾ ਨਾਮ ਜਪਾਉਣਾ ਸ਼ੁਰੂ ਕਰਤਾ। ਕਿਤੇ ਹਉਮੈ ਦਾ ਕਿਣਕਾ ਉਹਨਾਂ ਦੇ ਮਨ ਵਿੱਚ ਆ ਗਿਆ, ਮੈਨੂੰ ਨਿਮਰਤਾ ਦੀ ਦਾਤ ਦੇ ਦਿਓ, ਕਿਧਰੇ ਮੈਂ ਵੀ ਸੰਸਾਰ ਦੇ ਉੱਪਰ ਜਾ ਕੇ ਭੁੱਲ ਨਾ ਜਾਵਾਂ। Akal ਪੁਰਖ ਵਾਹਿਗੁਰੂ ਨੇ ਗਰੀਬੀ ਭਾਵ ਨਿਮਰਤਾ ਦੀ ਦਾਤ ਦਿੱਤੀ, ਨੌ ਨਿਧ ਨਾਮ ਗਰੀਬੀ ਪਾਈ। ਤਿੰਨ ਬਖਸ਼ਾਂ Akal ਪੁਰਖ ਵਾਹਿਗੁਰੂ ਦੇ ਦਰ ਤੋਂ ਲੈ ਕੇ ਗੁਰ ਪਰਮੇਸ਼ਰ ਦੀ ਉਪਾਧੀ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਸੰਸਾਰ ਦੇ ਉੱਪਰ ਆਏ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਗੁਰੂ ਨਾਨਕ ਸਾਹਿਬ ਮਹਾਰਾਜ ਵੇਈ ਦੇ ਵਿੱਚੋਂ ਬਾਹਰ ਆਣ ਕੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਬੈਠ ਗਏ। ਸਿਰ ਦੇ ਉੱਪਰ ਉਹਨਾਂ ਨੇ ਕਫਨੀ ਬੰਨ੍ਹ ਲਈ, ਉੱਥੇ ਜਾ ਕੇ ਬੈਠੇ ਐ। ਪਿੰਡ ਦੇ ਲੋਕ ਕੁਝ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਿਆਰ ਕਰਨ ਵਾਲੇ ਆਏ, ਕੁਝ ਤਮਾਸ਼ਾ ਵੇਖਣ ਵਾਲੇ ਆਏ, ਕੁਝ ਈਰਖਾ ਕਰਨ ਵਾਲੇ ਆਏ।
ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨੇਤਰ ਬੰਦ ਕੀਤੇ ਹੋਏ ਹੈ। ਬੰਦ ਕੀਤੇ ਨੇਤਰਾਂ ਦੇ ਨਾਲ ਇਸ ਸੰਸਾਰ ਵਾਲੇ ਪਾਸੇ ਨੂੰ ਦੇਖਿਆ। ਬਾਬਾ ਦੇਖਿਆ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਸਤਿਗੁਰਾਂ ਨੂੰ ਸਾਰਾ ਸੜਦਾ ਹੋਇਆ ਸੰਸਾਰ ਨਜ਼ਰ ਆਇਆ। ਕਾਹਦੇ ਚ ਸੜ ਰਿਹਾ? ਕੋਈ ਅੱਗ ਬਲ ਰਹੀ ਹੈ? ਸੱਚਮੁੱਚ ਅੱਗ ਬਲ ਰਹੀ ਹੈ, ਪਰ ਇਹ ਉਹ ਅੱਗ ਹੈ ਜਿਹੜੀ ਕਦੇ ਦਿਸਦੀ ਨਹੀਂ। ਇਹ ਅੱਗ ਹੈ ਤ੍ਰਿਸ਼ਨਾ ਦੀ ਅੱਗ, ਇਹ ਅੱਗ ਹੈ ਵਿਕਾਰਾਂ ਦੀ ਅੱਗ, ਇਹ ਉਹ ਅੱਗ ਹੈ ਜਿਹੜੀ ਮਨੁੱਖੀ ਹਿਰਦਿਆਂ ਦੇ ਅੰਦਰ ਲੱਗੀ ਹੋਈ ਹੈ, ਜਿਹਨੂੰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦੱਜੈ ਨਾਨਕਾ ਤਰੀਐ ਕਰਮੀ ਲੱਗ। ਕਹਿੰਦੇ ਚਾਰ ਅੱਗ ਦੀਆਂ ਨਦੀਆਂ, ਜਿਹੜਾ ਇਸ ਅੱਗ ਦੀ ਨਦੀ 'ਚ ਡਿੱਗ ਗਿਆ ਬਸ ਉਹ ਸੜ ਗਿਆ, ਉਹਨੂੰ ਕੋਈ ਨਹੀਂ ਬਚਾ ਸਕਦਾ। ਇਹ ਉਹ ਅੱਗ ਹੈ ਜਿਹਦੇ ਬਾਰੇ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵੇਲੜਾਏ। ਭਾਵ ਵਿਕਾਰਾਂ ਦੇ ਵਿੱਚ, ਤਪਸ਼ ਦੇ ਵਿੱਚ, ਤ੍ਰਿਸ਼ਨਾ ਦੀ ਅੱਗ ਦੇ ਵਿੱਚ ਇਹ ਸੰਸਾਰ ਸੜ ਰਿਹਾ ਸੀ ਤੇ ਇਹ ਸੜਦੇ ਹੋਏ ਸੰਸਾਰ ਨੂੰ ਇੱਕੋ ਹੀ ਸਹਾਰਾ ਸੀ, ਉਹ ਸਹਾਰਾ ਸੀ ਨਾਮ ਦਾ, ਜਿਹਨੂੰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਵੀ ਕਿਹਾ ਹੈ। ਮਹਾਰਾਜ ਕਹਿੰਦੇ, ਚੰਦਨ ਚੰਦਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਨਾਮ ਹੀ ਸੀਤਲਤਾ ਦੇ ਸਕਦਾ ਹੈ। ਕਲ ਤਾਤੀ, ਕਲਯੁਗ ਬਹੁਤ ਤਪਿਆ ਹੋਇਆ ਹੈ, ਠੰਡਾ ਹਰ ਨਾਉ, ਜੇ ਕੁਝ ਠੰਡਾ ਹੈ ਤੇ ਪ੍ਰਮਾਤਮਾ ਦਾ ਨਾਮ ਹੈ। ਬਾਬੇ ਨੇ ਨੇਤਰ ਬੰਦ ਕੀਤੇ, ਸੜਦਾ ਹੋਇਆ ਸੰਸਾਰ ਨਜ਼ਰ ਆਇਆ ਤੇ ਫਿਰ ਸਤਿਗੁਰੂ ਕੀ ਤੱਕਦੇ ਐ? ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਗੁਰੂ ਤੋਂ ਬਿਨਾ ਹਨੇਰਾ ਹੈ, ਸੰਸਾਰ ਹਾਹਾਕਾਰ ਕਰ ਰਿਹਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਹਾ ਹਾ ਕਰਦੇ ਹੋਏ ਸੰਸਾਰ ਨੂੰ ਹੁਣ ਠਾਰਨਾ ਚਾਹੁੰਦੇ ਐ, ਸਤਿਗੁਰੂ ਇਹਨਾਂ ਨੂੰ ਸੱਚ ਦਾ ਰਾਹ ਵਿਖਾਉਣਾ ਚਾਹੁੰਦੇ ਐ। ਉਸ ਵੇਲੇ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਲਾਈਨਾਂ ਲੱਗ ਗਈਆਂ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੇਖਣ ਵਾਸਤੇ ਆਏ। ਬਾਬਾ ਖਾਮੋਸ਼ ਹੈ, ਚੁੱਪ ਹੈ। ਕਾਜ਼ੀ ਆਇਆ, ਕਾਜ਼ੀ ਨੇ ਆਣ ਕੇ ਕਿਹਾ, ਉਹ ਅੱਲਾ ਦੇ ਬੰਦੇ ਕੁਝ ਬੋਲ। ਮਹਾਰਾਜ ਕਹਿਣ ਲੱਗੇ, ਕਹਿੰਦੇ ਅੱਲਾ ਦੇ ਬਾਰੇ ਤੇ ਬੋਲਣ ਵਾਸਤੇ ਆਇਆ ਹਾਂ। ਉਹ ਕਾਜ਼ੀ ਕਹਿਣ ਲੱਗਿਆ, ਤੂੰ ਕੀ ਕਹੀ ਜਾਂਦਾ ਆਪਣੇ ਮੂੰਹ ਤੋਂ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਕਹਿੰਦਾ ਇਹਦਾ ਭਾਵ ਕੀ ਹੈ? ਮਹਾਰਾਜ ਕਹਿੰਦੇ, ਹਿੰਦੂ ਹਿੰਦੂ ਨਹੀਂ ਰਿਹਾ, ਮੁਸਲਮਾਨ ਮੁਸਲਮਾਨ ਨਹੀਂ ਰਿਹਾ, ਸਾਰਿਆਂ ਨੇ ਆਪਣਾ ਅਸਲੀ ਧਰਮ ਜਿਹੜਾ ਉਹ ਛੱਡ ਦਿੱਤਾ ਹੈ। ਹਾਲਾਂਕਿ ਬਹੁਤ ਵੱਡੀ ਗੱਲ ਸੀ, ਬੜੀ ਵੱਡੀ ਜ਼ਰੂਰਤ ਵਾਲੀ ਗੱਲ ਸੀ। ਸਿਕੰਦਰ ਲੋਧੀ ਨੇ ਆਪਣੇ ਦਰਬਾਰ ਦੇ ਵਿੱਚ ਇੱਕ ਬੋਧਨ ਨਾਮ ਦੇ ਪੰਡਤ ਨੂੰ ਸੱਦਿਆ, ਸੱਦ ਕੇ ਕਿਹਾ, ਕਹਿੰਦਾ ਇਹ ਦੱਸ ਵੀ ਹਿੰਦੂ ਚੰਗਾ ਕਿ ਮੁਸਲਮਾਨ ਚੰਗਾ ਹੈ?
ਹੁਣ ਵਿਚਾਰੇ ਪੰਡਿਤ ਜੀ ਫਸ ਗਏ, ਨਾ ਉਹ ਕਹਿ ਸਕਦੇ ਵੀ ਹਿੰਦੂ ਚੰਗਾ ਹੈ, ਰਾਜ ਇਸਲਾਮ ਦਾ ਹੈ, ਤੇ ਨਾ ਉਹ ਕਹਿ ਸਕਦੇ ਵੀ ਮੁਸਲਮਾਨ ਚੰਗੇ, ਆਪਣੇ ਧਰਮ ਨੂੰ ਲਾਜ ਲੱਗਦੀ ਹੈ। ਉਹਨਾਂ ਨੇ ਕਿਹਾ, ਕਹਿਣ ਲੱਗੇ ਬਾਦਸ਼ਾਹ ਸਲਾਮਤ, ਮੁਸਲਮਾਨ ਵੀ ਚੰਗਾ ਹੈ ਔਰ ਹਿੰਦੂ ਵੀ ਚੰਗਾ ਹੈ। ਇੰਨੀ ਗੱਲ ਕਹਿਣ ਦੀ ਦੇਰ ਸੀ, ਸਿਕੰਦਰ ਲੋਧੀ ਆਪਣੇ ਤਖਤ ਤੋਂ ਉੱਠਿਆ, ਉਹਨੇ ਆਪਣੀ ਤਲਵਾਰ ਦੇ ਨਾਲ ਉਸ ਬੋਧਨ ਪੰਡਤ ਦਾ ਸਿਰ ਵੱਢ ਕੇ ਧਰਤੀ ਤੇ ਸੁੱਟਤਾ। ਕਹਿੰਦਾ ਨਹੀਂ, ਕਹਿ ਕੇਵਲ ਇਸਲਾਮ ਹੀ ਚੰਗਾ, ਹੋਰ ਨਹੀਂ ਕੋਈ ਕਹਿ ਸਕਦਾ। ਜਦੋਂ ਇਦਾਂ ਦੀ ਹਾਲਤ ਹੋਵੇ ਦੇਸ਼ ਦੀ ਵੀ ਇਹ ਕਹਿਣਾ ਵੀ ਹਿੰਦੂ ਵੀ ਚੰਗਾ ਹੈ ਤੇ ਸਿਰ ਵੱਢਿਆ ਜਾਣਾ, ਦੇਖੋ ਜ਼ਰੂਰਤ ਦੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਉਦੋਂ ਕਹਿ ਰਹੇ, ਸਤਿਗੁਰੂ ਕਹਿੰਦੇ ਦੋਵੇਂ ਮਾੜੇ। ਇਹੀ ਗੱਲ ਮੱਕੇ ਦੀ ਧਰਤੀ ਤੇ ਵੀ ਗੁਰੂ ਨਾਨਕ ਸਾਹਿਬ ਨੂੰ ਪੁੱਛੀ ਗਈ, ਦੱਸ ਨਾਨਕ ਹਿੰਦੂ ਚੰਗਾ ਕਿ ਮੁਸਲਮਾਨ ਚੰਗਾ? ਮਹਾਰਾਜ ਕਹਿੰਦੇ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਜੇ ਚੰਗੇ ਕੰਮ ਨਹੀਂ ਕੀਤੇ ਦੋਵੇਂ ਰੋਣਗੇ। ਇਹੀ ਗੱਲ ਪਾਵਨ ਗੁਰਬਾਣੀ ਅੰਦਰ ਭਗਤ ਨਾਮਦੇਵ ਸਾਹਿਬ ਨੇ ਕਹਿਤੀ। ਉਹ ਕਹਿੰਦੇ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੇ ਦੋਹਰਾ ਮੁਸਲਮਾਨ ਮਸੀਤ, ਨਾਮੈ ਸੋਈ ਸੇਵਿਆ ਜੈ ਦੋਹਰਾ ਨਾ ਮਸੀਤ। ਇਹ ਮਰਦਾਨਗੀ ਭਰੀਆਂ ਗੱਲਾਂ ਉਹੀ ਕਹਿ ਸਕਦਾ ਜਿਹੜਾ ਰੱਬ ਨਾਲ ਇੱਕਮਿਕ ਹੋਵੇ, ਦੂਸਰਾ ਨਹੀਂ ਸੀ ਕਹਿ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾ ਕੋਈ ਹਿੰਦੂ ਨਾ ਮੁਸਲਮਾਨ। ਜਦੋਂ ਸ਼ਹਿਰ ਦੇ ਵਿੱਚ ਰੌਲਾ ਪਿਆ, ਨਵਾਬ ਦੌਲਤ ਖਾਨ ਲੋਧੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸੁਨੇਹਾ ਭੇਜਿਆ ਵੀ ਕਚਹਿਰੀ ਵਿੱਚ ਆਓ। ਪਹਿਲੀ ਵਾਰੀ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨਾ ਗਏ, ਪਰ ਦੂਸਰੀ ਵਾਰ ਫੇਰ ਸੁਨੇਹਾ ਆਇਆ ਵੀ ਦਰਸ਼ਨ ਦੇਣ ਵਾਸਤੇ ਆਓ। ਗੁਰੂ ਨਾਨਕ ਸਾਹਿਬ ਮਹਾਰਾਜ ਨਵਾਬ ਦੌਲਤ ਖਾਨ ਲੋਧੀ ਦੀ ਕਚਹਿਰੀ ਵਿੱਚ ਜਾਂਦੇ ਹੈ। ਜਦੋਂ ਜਾਂਦੇ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਉੱਥੇ ਬੈਠੇ ਕਾਜੀ ਪੁੱਛਦੇ ਹੈ, ਤੁਸੀਂ ਕੀ ਕਹਿ ਰਹੇ ਹੋ? ਮਹਾਰਾਜ ਕਹਿੰਦੇ ਸੱਚ ਕਹਿ ਰਹੇ ਹਾਂ। ਕਹਿੰਦੇ ਤੁਹਾਡੇ ਵਾਸਤੇ ਹਿੰਦੂ ਮੁਸਲਮਾਨ ਵੱਖਰੇ ਵੱਖਰੇ ਨਹੀਂ? ਮਹਾਰਾਜ ਕਹਿੰਦੇ ਬਿਲਕੁਲ ਨਹੀਂ, ਸਾਰਿਆਂ ਵਿੱਚ ਰੱਬ ਦੀ ਜੋਤ ਹੈ, ਸਾਰਿਆਂ ਵਿੱਚ ਰੱਬ ਹੈ। ਇੰਨਾ ਚਿਰ ਨੂੰ ਪੇਸ਼ੀ ਦੀ ਨਮਾਜ਼ ਦਾ ਸਮਾਂ ਹੋ ਜਾਂਦਾ ਹੈ। ਪੰਜ ਨਮਾਜ਼ਾਂ ਨੇ, ਪੰਜੇ ਨਮਾਜ਼ਾਂ ਜਿਹੜੀਆਂ ਉਹਨਾਂ ਦਾ ਵੱਖਰਾ ਵੱਖਰਾ ਸਮਾਂ ਹੈ। ਸ਼ਾਮ ਦੀ ਨਮਾਜ਼ ਜਿਹੜੀ ਹੈ ਉਹਨੂੰ ਪੇਸ਼ੀ ਦੀ ਨਮਾਜ਼ ਕਿਹਾ ਜਾਂਦਾ ਹੈ। ਜਦੋਂ ਨਮਾਜ਼ ਦਾ ਸਮਾਂ ਹੋਇਆ ਤੇ ਕਾਜ਼ੀ ਕਹਿਣ ਲੱਗਿਆ, ਕਹਿੰਦਾ ਨਾਨਕ ਜੀ ਜੇ ਤੁਹਾਡੇ ਵਾਸਤੇ ਸਾਰੇ ਬਰਾਬਰ ਹੈ ਤੇ ਫਿਰ ਆਓ ਸਾਡੇ ਨਾਲ ਨਮਾਜ਼ ਪੜ੍ਹੋ। ਮਹਾਰਾਜ ਕਹਿੰਦੇ ਬਿਲਕੁਲ ਠੀਕ ਹੈ, ਚਲੋ। ਉਸ ਵੇਲੇ ਦੇ ਨਾਲ ਜਿਹੜੀ ਸ਼ਾਹੀ ਮਸਜਿਦ ਸੀ, ਇੱਕ ਮਸਜਿਦ ਹੁੰਦੀ ਸੀ ਆਮ ਲੋਕਾਂ ਵਾਸਤੇ, ਇੱਕ ਹੁੰਦੀ ਸੀ ਰਾਜਿਆਂ ਦੇ ਵਾਸਤੇ, ਵੱਡੇ ਕਾਜ਼ੀਆਂ ਦੇ ਵਾਸਤੇ, ਉਹਨੂੰ ਸ਼ਾਹੀ ਮਸਜਿਦ ਕਿਹਾ ਜਾਂਦਾ ਸੀ। ਉੱਥੇ ਗਏ, ਜਾ ਕੇ ਉੱਥੇ ਜਿਹੜਾ ਕਾਜ਼ੀ ਸੀ, ਜਿਹੜੇ ਬਾਕੀ ਮੁੱਲਾ ਸੀ, ਨਵਾਬ ਦੌਲਤ ਖਾਨ ਲੋਧੀ ਸੀ, ਬਾਕੀ ਮੁਸਲਮਾਨ ਸੀ, ਉਹ ਬਾਰ-ਬਾਰ ਸਿਰ ਥੱਲੇ ਰਗੜਦੇ ਐ, ਉੱਪਰ ਉੱਠਦੇ ਐ, ਫੇਰ ਥੱਲੇ ਝੁਕਦੇ ਐ, ਫੇਰ ਉੱਪਰ ਉੱਠਦੇ ਐ, ਆਪਣੀ ਜ਼ੁਬਾਨ ਦੇ ਨਾਲ ਕੁਝ ਪੜ੍ਹ ਰਹੇ ਐ। ਗੁਰੂ ਨਾਨਕ ਸਾਹਿਬ ਮਹਾਰਾਜ ਅਡੋਲ ਕੋਲ ਖੜੇ ਐ।
ਹਾਲਾਂਕਿ ਬਾਹਰ ਲੋਕ ਰੌਲਾ ਪਾ ਰਹੇ ਸਨ, ਨਾਨਕੀ ਤੇਰਾ ਵੀਰ ਮੁਸਲਮਾਨ ਬਣ ਗਿਆ, ਤੁਰਕ ਬਣ ਗਿਆ। ਉਹ ਨਾਨਕੀ ਦੇ ਵਿਸ਼ਵਾਸ ਨੂੰ ਕੌਣ ਡੁਲਾ ਸਕਦਾ ਸੀ? ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਅਡੋਲ ਖੜੇ, ਕਾਜ਼ੀ ਵੇਖਦਾ ਚੋਰੀ ਜਿਹੀ ਅੱਖ ਨਾਲ, ਬਾਬਾ ਤੇ ਝੁਕਦਾ ਹੀ ਨਹੀਂ। ਤੇ ਉਸ ਵੇਲੇ ਦੇ ਨਾਲ ਕਾਜ਼ੀ ਗੁੱਸੇ ਦੇ ਵਿੱਚ ਵੀ ਆ ਰਿਹਾ, ਇਹਨੇ ਸਾਡੀ ਨਮਾਜ਼ ਦੀ ਤੋਹੀਨ ਕੀਤੀ ਹੈ, ਇਹ ਝੁਕਿਆ ਹੀ ਨਹੀਂ। ਜਦੋਂ ਇਹ ਨਮਾਜ਼ ਦੀ ਸਮਾਪਤੀ ਹੋਈ, ਉਦੋਂ ਹੀ ਉਸ ਵੇਲੇ ਦੇ ਨਾਲ ਉਹ ਜਿਹੜਾ ਕਾਜ਼ੀ ਸੀ ਉਹ ਕਹਿਣ ਲੱਗਿਆ, ਕਹਿੰਦਾ ਨਾਨਕ ਜੇ ਨਮਾਜ਼ ਨਹੀਂ ਸੀ ਪੜ੍ਹਨੀ ਤੇ ਤੂੰ ਕਾਹਨੂੰ ਇੱਥੇ ਆਉਣਾ ਸੀ? ਤੂੰ ਆਇਆ ਵੀ ਨਮਾਜ਼ ਨਹੀਂ ਪੜ੍ਹੀ, ਤੂੰ ਸਾਡੀ ਤੋਹੀਨ ਕੀਤੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਾਜ਼ੀ ਸਾਹਿਬ ਤੁਸੀਂ ਪੜ੍ਹੀ ਹੈ? ਕਹਿੰਦਾ ਜੀ ਬਿਲਕੁਲ ਪੜ੍ਹੀ ਹੈ। ਮਹਾਰਾਜ ਕਹਿੰਦੇ ਊਠਕ ਬੈਠਕ ਕੀਤੀ ਹੈ ਕਿ ਨਮਾਜ਼ ਪੜ੍ਹੀ ਹੈ? ਕਾਜ਼ੀ ਚੁੱਪ ਕਰ ਗਿਆ। ਮਹਾਰਾਜ ਕਹਿਣ ਲੱਗੇ, ਸਰੀਰ ਤੇਰਾ ਝੁਕਦਾ ਸੀ, ਹੱਥ ਤੇਰੇ ਚੱਲਦੇ ਸੀ, ਮੂੰਹ ਤੇਰਾ ਚੱਲਦਾ ਸੀ, ਮੂੰਹ ਤੋਂ ਤੂੰ ਬੋਲਦਾ ਸੀ, ਪਰ ਇਹ ਦੱਸ ਨਮਾਜ਼ ਪੜ੍ਹੀ ਹੈ? ਉਹ ਖਾਮੋਸ਼ ਹੋ ਗਿਆ। ਮਹਾਰਾਜ ਕਹਿੰਦੇ ਚੱਲ ਦੱਸ ਕਿੱਥੇ ਸੀ? ਕਹਿਣ ਲੱਗੇ ਜੀ ਤੁਸੀਂ ਬਿਲਕੁਲ ਸੱਚ ਕਹਿੰਦੇ ਹੋ, ਘਰ ਵਿੱਚ ਘੋੜੀ ਜਿਹੜੀ ਹੈ ਉਹ ਸੂਈ ਸੀ, ਉਹਦਾ ਵਛੇਰਾ ਜਿਹੜਾ ਹੈ ਨਾ ਉਹ ਖੂਹ ਦੇ ਕਿਨਾਰੇ ਦੇ ਉੱਪਰ ਸੀ ਤੇ ਮੇਰਾ ਧਿਆਨ ਸੀ ਵੀ ਕਿਧਰੇ ਵਛੇਰਾ ਕਿਧਰੇ ਖੂਹ ਦੇ ਵਿੱਚ ਨਾ ਡਿੱਗ ਪਵੇ। ਮਹਾਰਾਜ ਕਹਿੰਦੇ ਫਿਰ ਤੂੰ ਵੀ ਨਹੀਂ ਪੜ੍ਹੀ। ਨਵਾਬ ਦੌਲਤ ਖਾਂ ਲੋਧੀ ਨੂੰ ਕਿਹਾ, ਨਵਾਬ ਸਾਹਿਬ ਤੁਸੀਂ ਨਮਾਜ਼ ਪੜ੍ਹੀ ਹੈ? ਨਵਾਬ ਦੌਲਤ ਖਾਂ ਲੋਧੀ ਵੀ ਚੁੱਪ ਹੈ। ਮਹਾਰਾਜ ਕਹਿੰਦੇ ਕਿੱਥੇ ਸੀ? ਕਹਿੰਦਾ ਜੀ ਸੱਚ ਦੱਸਾਂ ਤੇ ਮੇਰਾ ਇੱਕ ਬੰਦਾ ਜਿਹੜਾ ਉਹ ਕਾਬਲ ਦੇ ਵਿੱਚ ਘੋੜੇ ਖਰੀਦਣ ਵਾਸਤੇ ਗਿਆ ਸੀ, ਮੇਰਾ ਧਿਆਨ ਵੀ ਉੱਥੇ ਸੀ। ਮਹਾਰਾਜ ਕਹਿੰਦੇ ਕਮਾਲ ਦੀ ਗੱਲ ਹੈ, ਤੁਸੀਂ ਸਰੀਰ ਨਾਲ ਤੇ ਉੱਠੇ ਹੋ, ਬੈਠੇ ਹੋ, ਸਰੀਰ ਨਾਲ ਸਾਰਾ ਕੁਝ ਕੀਤਾ, ਪਰ ਧਿਆਨ ਕਿੱਥੇ ਸੀ? ਜੇ ਮੈਂ ਨਹੀਂ ਪੜ੍ਹੀ ਤੇ ਨਮਾਜ਼ ਤੁਸੀਂ ਵੀ ਨਹੀਂ ਪੜ੍ਹੀ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਕੱਲੇ ਉੱਥੋਂ ਦੇ ਕਾਜ਼ੀਆਂ ਨੂੰ, ਉੱਥੋਂ ਦੇ ਨਵਾਬ ਨੂੰ ਥੋੜ੍ਹੀ ਕਿਹਾ, ਸਾਨੂੰ ਵੀ ਕਿਹਾ। ਖਿਮਾ ਕਰ ਦੇਣਾ, ਆਪਾਂ ਵੀ ਬੈਠੇ ਸੰਗਤ ਵਿੱਚ ਹੁੰਦੇ ਹਾਂ, ਧਿਆਨ ਕਿੱਥੇ ਹੈ? ਧਿਆਨ ਕਿਧਰੇ ਮਾਇਆ ਵਿੱਚ ਹੈ, ਧਿਆਨ ਕਿਧਰੇ ਘਰ ਵਿੱਚ ਹੈ, ਧਿਆਨ ਕਿਧਰੇ ਸਮਾਪਤੀ ਦੇ ਵਿੱਚ ਹੈ, ਕਿੱਥੇ ਹੈ? ਬਸ ਸਤਿਗੁਰੂ ਇਹੀ ਸਾਨੂੰ ਸਮਝਾਉਣਾ ਚਾਹੁੰਦੇ ਆ। ਮਹਾਰਾਜ ਕਹਿੰਦੇ ਇਹ ਸੁਰਤ ਜਿਹੜੀ ਹੈ ਨਿਰੰਕਾਰ ਦੇ ਚਰਨਾਂ 'ਚ ਜੁੜ ਜਾਵੇ, ਸਰੀਰ ਦੀ ਤੇ ਗੱਲ ਹੀ ਨਹੀਂ ਇੱਥੇ, ਇੱਥੇ ਗੱਲ ਹੀ ਸੁਰਤ ਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੱਗੇ ਉਹ ਕਾਜ਼ੀ ਵੀ ਝੁਕ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੱਗੇ ਨਵਾਬ ਦੌਲਤ ਖਾਨ ਲੋਧੀ ਵੀ ਝੁਕ ਗਿਆ।